ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਚਾਰ ਲਾਲ ਮਿਰਚ ਤੇ ਕਪੂਰ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਸਾਡੇ ਦੁਸ਼ਮਣਾਂ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਸਾਡੀ ਪ੍ਰਾਪਰਟੀ ਨੂੰ ਹੜੱਪਣਾ ਚਾਹੁੰਦੇ ਹਨ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਇੰਨੇ ਜ਼ਿਆਦਾ ਦੁੱਖ ਤਕਲੀਫਾਂ ਸਾਡੇ ਦੁਸ਼ਮਣ ਸਾਨੂੰ ਪਹੁੰਚਾਉਂਦੇ ਹਨ ਤੇ ਸਾਡਾ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ ਹੈ, ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ। ਇਸ ਤਰੀਕੇ ਨਾਲ ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਤੁਹਾਡੇ ਪਿੱਛੇ ਹੱਥ ਧੋ ਕੇ ਪੈ ਜਾਂਦੇ ਹਨ ਤੇ ਤੁਹਾਡੇ ਉੱਪਰ ਤੰਤਰ ਮੰਤਰ ਦਾ ਕਾਲਾ ਜਾਦੂ ਟੂਣਾ ਕਰਵਾ ਕੇ ਰੱਖਦੇ ਹਨ, ਜਿਸ ਨਾਲ ਜਿਹੜਾ ਤੁਹਾਡਾ ਵਪਾਰ ਹੈ ਉਹ ਬਿਲਕੁਲ ਹੀ ਖਰਾਬ ਹੋ ਜਾਂਦਾ ਹੈ। ਕਹਿਣ ਤੋਂ ਭਾਵ ਕਿ ਤੁਹਾਡਾ ਚੱਲਦਾ ਹੋਇਆ ਕਾਰੋਬਾਰ ਬਿਲਕੁਲ ਹੀ ਖਰਾਬ ਹੋ ਜਾਂਦਾ ਹੈ। ਘਰ ਦੇ ਵਿੱਚ ਧਨ ਦੀ ਹਾਨੀ ਹੁੰਦੀ ਹੈ, ਕਿਤੇ ਵੀ ਸੁੱਖ ਸ਼ਾਂਤੀ ਨਹੀਂ ਹੁੰਦੀ, ਸੁੱਖ ਸਮਰਿੱਧੀ ਨਹੀਂ ਹੁੰਦੀ। ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਜਿਹੜੇ ਹਨ ਉਹ ਵੱਧ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਸ ਤਰੀਕੇ ਨਾਲ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਦੋਂ ਸਾਡੇ ਘਰ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ ਤੇ ਇਸ ਦੇ ਪਿੱਛੇ ਤਾਂ ਇਸ ਦੇ ਪਿੱਛੇ ਜ਼ਿਆਦਾਤਰ ਸਾਡੇ ਦੁਸ਼ਮਣਾਂ ਦਾ ਹੱਥ ਹੁੰਦਾ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਧਨ ਦੀ ਹਾਨੀ ਹੋਣਾ, ਸਾਡੇ ਆਪਸੀ ਪਰਿਵਾਰ ਦੇ ਵਿੱਚ ਲੜਾਈ ਝਗੜਾ ਵੱਧ ਜਾਣਾ, ਸਾਡੇ ਪਰਿਵਾਰਿਕ ਮੈਂਬਰਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੈ। ਸੋ ਇਸ ਤਰੀਕੇ ਨਾਲ ਜਿਹੜੇ ਦੁਸ਼ਮਣ ਹੁੰਦੇ ਨੇ, ਗੁਪਤ ਦੁਸ਼ਮਣ ਹੁੰਦੇ ਨੇ ਤੇ ਸਾਨੂੰ ਇਹਨਾਂ ਤੋਂ ਜ਼ਰੂਰ ਬਚਣਾ ਚਾਹੀਦਾ ਹੈ। ਤੇ ਅਸੀਂ ਇਹਨਾਂ ਦੁਸ਼ਮਣਾਂ ਤੋਂ ਬਚ ਕਿਵੇਂ ਸਕਦੇ ਹਾਂ? ਸਾਨੂੰ ਇਹਨਾਂ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ? ਸਾਨੂੰ ਇਹ ਪ੍ਰੋਬਲਮ ਮੁਸ਼ਕਲ ਤੋਂ ਬਚਣ ਦੇ ਲਈ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ। ਇਹ ਉਪਾਅ ਚਾਰ ਲਾਲ ਮਿਰਚਾਂ ਦਾ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਅਸੀਂ ਉਪਾਅ ਕਰਨਾ ਹੈ। ਇਹ ਉਪਾਅ ਕਰਨ ਦੇ ਨਾਲ ਜਿੰਨੇ ਵੀ ਸਾਡੇ ਉੱਪਰ ਸਾਡੇ ਦੁਸ਼ਮਣ ਦਾ ਕੀਤਾ ਕਰਵਾਇਆ ਹੋਵੇਗਾ ਉਹ ਸਾਰਾ ਹੀ ਤੁਰੰਤ ਦੂਰ ਹੋ ਜਾਵੇਗਾ ਤੇ ਜਿੰਨੇ ਸਾਡੇ ਉੱਪਰ ਕੀਤਾ ਹੋਵੇ ਉਹਦਾ ਮੁੜ ਕੇ ਵਾਪਸ ਉਹਦੇ ਉੱਪਰ ਹੀ ਜਾਵੇਗਾ। ਇਸ ਤਰੀਕੇ ਨਾਲ ਕਦੇ ਵੀ ਤੁਹਾਡਾ ਦੁਸ਼ਮਣ ਚਾਹ ਕੇ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਪਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਸਹੀ ਤਰੀਕੇ ਨਾਲ ਕਰ ਲਓਗੇ ਤਾਂ ਇਸ ਦੇ ਨਾਲ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਜਿਹੜੇ ਉਪਾਅ ਤਾਂ ਕਰਦੇ ਹਨ ਬਹੁਤ ਸਾਰੇ, ਪਰ ਉਪਾਅ ਦੱਸੇ ਗਏ ਤਰੀਕੇ ਦੇ ਸਹੀ ਤਰੀਕੇ ਨਾਲ ਨਹੀਂ ਕਰਦੇ, ਜਿਸ ਕਰਕੇ ਉਹਨਾਂ ਨੂੰ ਕੀਤੇ ਗਏ ਉਪਾਅ ਦਾ ਫਿਰ ਲਾਭ ਨਹੀਂ ਹੁੰਦਾ। ਤੇ ਜਿਹੜੇ ਸਾਡੇ ਦੁਸ਼ਮਣ ਦਾ ਕੀਤਾ ਕਰਾਇਆ ਹੁੰਦਾ ਹੈ ਉਹ ਇਸ ਤਰੀਕੇ ਨਾਲ ਕਿਸੇ ਤਾਂਤਰਿਕ ਦੀ ਸਹਾਇਤਾ ਦੇ ਨਾਲ ਕਰਦੇ ਹਨ ਕਿ ਸਾਡਾ ਸਭ ਕੁਝ ਬਰਬਾਦ ਹੋ ਜਾਂਦਾ ਹੈ। ਤੇ ਜੋ ਸਿੱਧੇ ਸਾਦੇ ਸ਼ਰੀਫ ਇਨਸਾਨ ਹੁੰਦੇ ਨੇ ਉਹ ਇਸ ਚੀਜ਼ ਨੂੰ ਸਮਝ ਨਹੀਂ ਪਾਉਂਦੇ ਕਿ ਜਿਹੜੇ ਗੁਪਤ ਦੁਸ਼ਮਣ ਹੁੰਦੇ ਨੇ ਉਹ ਸਾਡੇ ਉੱਪਰ ਕਿਸ ਤਰੀਕੇ ਨਾਲ ਵਾਰ ਕਰਦੇ ਹਨ ਤੇ ਕਿਹੜੀ ਚੀਜ਼ ਉਹ ਸਾਡੇ ਤੇ ਕਰ ਜਾਂਦੇ ਹਨ ਜੋ ਕਿ ਸਾਡੀ ਜ਼ਿੰਦਗੀ ਵਿੱਚ ਅੱਗੇ ਬਹੁਤ ਸਾਰੀਆਂ ਸਾਨੂੰ ਪ੍ਰੋਬਲਮਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਤਰੀਕੇ ਦੇ ਨਾਲ ਆਪਣੀ ਗੱਲ ਤਾਂ ਅੱਜ ਕੱਲ੍ਹ ਦਾ ਜਿਹੜਾ ਕਲਯੁੱਗ ਦਾ ਸਮਾਂ, ਇਸ ਵਿੱਚ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਨਾ ਕਰੋ। ਜੇਕਰ ਤੁਸੀਂ ਵਿਸ਼ਵਾਸ ਕਰ ਹੀ ਰਹੇ ਹੋ ਤਾਂ ਇਸ ਹੱਦ ਤੱਕ ਕਰੋ ਕਿ ਕਿਸੇ ਦੇ ਉੱਪਰ ਇੰਨਾ ਜ਼ਿਆਦਾ ਵਿਸ਼ਵਾਸ ਨਾ ਕਰੋ ਕਿ ਉਹ ਤੁਹਾਨੂੰ ਬਰਬਾਦ ਹੀ ਕਰਕੇ ਰੱਖ ਦੇਵੇ। ਤੇ ਇਸ ਦੇ ਨਾਲ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਚੁਕੰਨੇ ਰਹੋ ਤਾਂ ਜੋ ਕਿ ਤੁਹਾਡੇ ਨਾਲ ਕੋਈ ਬੁਰਾ ਨਾ ਕਰ ਪਾਵੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਤੇ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜਿਹੜੇ ਲੋਕ ਸਾਡੇ ਉੱਪਰ ਕੁਝ ਕਰਵਾਉਂਦੇ ਹਨ, ਉਹ ਚਾਹ ਕੇ ਵੀ ਸਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਉੱਪਰ ਕਰਵਾ ਦਿੰਦੇ ਹਨ, ਜਿਸ ਕਰਕੇ ਉਹਨਾਂ ਨੂੰ ਕੋਈ ਬਹੁਤ ਹੀ ਵੱਡੀ ਬਿਮਾਰੀ ਲੱਗ ਜਾਂਦੀ ਹੈ ਜਾਂ ਫਿਰ ਸਾਡੇ ਪੈਸੇ ਦੇ ਉੱਪਰ ਕਰਵਾ ਦਿੰਦੇ ਹਨ ਜਾਂ ਫਿਰ ਸਾਡੇ ਘਰ ਦੇ ਉੱਪਰ। ਜੇਕਰ ਸਾਡੇ ਪੈਸਿਆਂ ਦੇ ਉੱਪਰ ਵੀ ਕੋਈ ਕਰਵਾਉਂਦਾ ਹੈ ਤਾਂ ਜਿਹੜਾ ਵਿਅਕਤੀ ਹੁੰਦਾ ਹੈ ਉਹ ਥੋੜ੍ਹੇ ਸਮੇਂ ਦੇ ਲਈ ਦੁਖੀ ਜ਼ਰੂਰ ਹੁੰਦਾ ਹੈ, ਪਰ ਥੋੜ੍ਹੇ ਸਮੇਂ ਬਾਅਦ ਆਪਣੀ ਉਹ ਦੁੱਖ ਤਕਲੀਫ ਨੂੰ ਭੁੱਲ ਜਾਂਦਾ ਹੈ। ਪਰ ਜਦੋਂ ਸਾਡੇ ਘਰ ਦਾ ਕੋਈ ਫੈਮਿਲੀ ਮੈਂਬਰ ਬਿਮਾਰ ਹੋ ਜਾਂਦਾ ਹੈ, ਉਸ ਨੂੰ ਕੋਈ ਨਾਮੁਰਾਦ ਬਿਮਾਰੀ ਲੱਗ ਜਾਂਦੀ ਹੈ, ਤਾਂ ਉਸ ਸਮੇਂ ਬੇਸ਼ੱਕ ਸਾਡੇ ਘਰ ਦੇ ਵਿੱਚ ਕਿੰਨਾ ਵੀ ਪੈਸਾ ਕਿਉਂ ਨਾ ਹੋਵੇ, ਉਹ ਪੈਸਾ ਵੀ ਸਾਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਸਾਡੇ ਪਰਿਵਾਰਿਕ ਮੈਂਬਰ ਦੀ ਜਦੋਂ ਸਿਹਤ ਨਾ ਠੀਕ ਹੋਵੇ ਤੇ ਸਾਨੂੰ ਘਰ ਦੇ ਵਿੱਚ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਦੂਸਰੀ ਚੀਜ਼, ਜੇਕਰ ਕੋਈ ਸਾਡੇ ਘਰ ਦੇ ਉੱਪਰ ਕੁਝ ਕਰਵਾ ਦੇ ਤੇ ਇਸ ਦੇ ਨਾਲ ਜਿਹੜਾ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਉਪਾਅ ਦੱਸਣ ਜਾ ਰਹੇ ਹਾਂ, ਇਹ ਇੱਕ ਐਸਾ ਉਪਾਅ ਹੈ ਕਿ ਕਿ ਇੱਕ ਵਾਰ ਕਰਨ ਦੇ ਨਾਲ ਸਾਡੀਆਂ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਸੋ ਇਸ ਤਰੀਕੇ ਨਾਲ ਸਾਨੂੰ ਇਹ ਉਪਾਅ ਕਰਨ ਦੇ ਲਈ ਚਾਹੀਦੀਆਂ ਨੇ ਚਾਰ ਸੁੱਕੀਆਂ ਲਾਲ ਮਿਰਚਾਂ। ਜਿਹੜੀਆਂ ਤੁਸੀਂ ਲਾਲ ਮਿਰਚਾਂ ਲੈਣੀਆਂ ਨੇ ਉਹ ਡੰਡੀ ਵਾਲੀਆਂ ਹੋਣੀਆਂ ਚਾਹੀਦੀਆਂ ਨੇ ਤੇ ਇੱਕਦਮ ਲਾਲ ਹੋਣੀਆਂ ਚਾਹੀਦੀਆਂ ਨੇ। ਬਹੁਤ ਜ਼ਿਆਦਾ ਪੁਰਾਣੀਆਂ ਟੁੱਟੀਆਂ ਫੁੱਟੀਆਂ ਖੰਡੀਆਂ ਲਾਲ ਮਿਰਚਾਂ ਨਹੀਂ ਲੈਣੀਆਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਲਾਲ ਮਿਰਚ ਨਹੀਂ ਹੈ ਤੇ ਅਸੀਂ ਹਰੀ ਦਾ ਹਰੀ ਮਿਰਚ ਦਾ ਜੂਸ ਕਰਦੇ ਹਾਂ, ਇਸ ਉਪਾਅ ਨੂੰ ਕਰ ਲੈਂਦੇ ਹਾਂ। ਸੋ ਇਸ ਤਰ੍ਹਾਂ ਦੀ ਗਲਤੀ ਤੁਸੀਂ ਬਿਲਕੁਲ ਵੀ ਨਹੀਂ ਕਰਨੀ। ਸੋ ਉਪਾਅ ਕਰਨ ਦੇ ਲਈ ਤੁਸੀਂ ਚਾਰ ਕਾਲੀਆਂ ਮਿਰਚਾਂ ਲੈਣੀਆਂ ਤੇ ਇਸ ਦੇ ਨਾਲ ਤੁਸੀਂ ਪੰਜ ਤੋਂ ਛੇ ਟਿੱਕੀਆਂ ਕਪੂਰ ਦੀਆਂ ਲੈ ਲੈਣੀਆਂ ਹਨ।
ਇਹ ਦੋ ਚੀਜ਼ਾਂ ਤੁਸੀਂ ਲੈਣ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਮਿੱਟੀ ਦਾ ਕੋਈ ਵੀ ਬਰਤਨ ਜਾਂ ਦੀਵਾ ਜਾਂ ਕਟੋਰੀ ਜਾਂ ਪਲੇਟ ਲੈ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਇਹਨਾਂ ਨੂੰ ਜਲਾਉਣਾ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕੁਝ ਸਮਾਂ ਪਹਿਲਾਂ ਜੋ ਸਾਡੇ ਘਰ ਦੇ ਬਜ਼ੁਰਗ ਹੁੰਦੇ ਸਨ, ਨਾਨੀਆਂ, ਦਾਦੀਆਂ, ਉਹ ਬੱਚਿਆਂ ਦੀ, ਘਰ ਦੀ, ਪਰਿਵਾਰ ਦੀ ਨਜ਼ਰ ਉਤਾਰਨ ਦੇ ਲਈ ਸੁੱਕੀ ਲਾਲ ਮਿਰਚ ਦਾ ਹੀ ਇਸਤੇਮਾਲ ਕਰਦੀਆਂ ਸਨ। ਤੇ ਇਸੇ ਤਰ੍ਹਾਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਲਾਲ ਮਿਰਚ ਦਾ ਇਸਤੇਮਾਲ ਕਰਦੇ ਨੇ ਨਜ਼ਰ ਉਤਾਰਨ ਦੇ ਲਈ, ਕਿਉਂਕਿ ਲਾਲ ਮਿਰਚ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੁੰਦੀ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਲਾਲ ਮਿਰਚਾਂ ਲਈਆਂ ਨੇ, ਇਹਨਾਂ ਲਾਲ ਮਿਰਚਾਂ ਨੂੰ ਜਿਹੜੇ ਤੁਹਾਡੇ ਘਰ ਹੈ, ਘਰ ਦੇ ਹਰ ਕੋਨੇ ਦੇ ਵਿੱਚ ਇਹ ਲਾਲ ਮਿਰਚਾਂ ਲੈ ਕੇ ਤੁਸੀਂ ਇੱਕ ਚੱਕਰ ਲਗਾ ਲੈਣਾ ਹੈ। ਹਰ ਇੱਕ ਕੋਨੇ, ਬਾਲਕੋਨੀ, ਬਰਾਂਡੇ, ਵਿਹੜੇ ਦੇ ਵਿੱਚ ਸਾਰੀ ਜਗ੍ਹਾ ਤੇ ਤੁਸੀਂ ਇਹ ਚਾਰ ਮਿਰਚਾਂ ਨੂੰ ਇੱਕ ਹੱਥ ਦੀ ਮੁੱਠੀ ਦੇ ਵਿੱਚ ਲੈ ਕੇ ਤੁਸੀਂ ਇੱਕ ਚੱਕਰ ਲਗਾਉਣਾ। ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਕਿ ਜਿੰਨੇ ਤੁਹਾਡੇ ਪਰਿਵਾਰ ਦੇ ਮੈਂਬਰ ਹੋਣਗੇ, ਉਹਨਾਂ ਸਾਰੇ ਹੀ ਮੈਂਬਰਾਂ ਦੇ ਸਿਰ ਦੇ ਉੱਪਰੋਂ ਤੁਸੀਂ ਸੱਤ ਵਾਰ ਇਹਨਾਂ ਲਾਲ ਮਿਰਚਾਂ ਨੂੰ ਵਾਰ ਲੈਣਾ, ਜਿਵੇਂ ਆਪਾਂ ਸਿਰ ਦੇ ਉੱਤੋਂ ਵਾਰਦੇ ਹਾਂ ਨਜ਼ਰ ਉਤਾਰਨ ਦੇ ਲਈ। ਇਸ ਤਰੀਕੇ ਨਾਲ ਹਰ ਇੱਕ ਮੈਂਬਰ ਦੇ ਸਿਰ ਤੋਂ ਤੁਸੀਂ ਸੱਤ ਵਾਰ ਇਹ ਮਿਰਚਾਂ ਵਾਰ ਲੈਣੀਆਂ ਹਨ। ਜੇਕਰ ਤੁਸੀਂ ਇਕੱਲੇ ਇਕੱਲੇ ਤੋਂ ਨਹੀਂ ਵਾਰ ਸਕਦੇ ਤਾਂ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਤੁਸੀਂ ਇਕੱਠੇ ਬਿਠਾ ਲੈਣਾ ਤੇ ਇਕੱਠਿਆਂ ਨੂੰ ਕਰਕੇ ਤੁਸੀਂ ਉਹਨਾਂ ਦੇ ਸਿਰ ਤੋਂ ਸੱਤ ਵਾਰ ਐਂਟੀ ਕਲੋਕਵਾਈਜ਼ ਤੁਸੀਂ ਇਹ ਮਿਰਚਾਂ ਵਾਰ ਲੈਣੀਆਂ ਹਨ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਮਿੱਟੀ ਦਾ ਕੋਈ ਵੀ ਬਰਤਨ ਲਿਆ ਹੋਵੇਗਾ, ਉਸ ਦੇ ਵਿੱਚ ਇਹਨਾਂ ਚਾਰ ਲਾਲ ਮਿਰਚਾਂ ਨੂੰ ਤੁਸੀਂ ਪਾ ਲੈਣਾ ਤੇ ਤੁਸੀਂ ਕਪੂਰ ਦੇ ਟੁਕੜੇ ਰੱਖ ਲੈਣੇ ਤੇ ਤੁਸੀਂ ਜਲਾ ਦੇਣਾ। ਇਹਨਾਂ ਲਾਲ ਮਿਰਚਾਂ ਨੂੰ ਤੁਸੀਂ ਆਪਣੇ ਘਰ ਦਾ ਜਿਹੜਾ ਅੰਦਰ ਕਮਰਾ ਹੁੰਦਾ ਉੱਥੇ ਨਹੀਂ ਜਲਾਉਣਾ, ਆਪਣੇ ਘਰ ਦੇ ਵਿੱਚ ਹੀ ਜਲਾਉਣੀਆਂ ਹਨ। ਪਰ ਖੁੱਲ੍ਹੀ ਜਗ੍ਹਾ ਤੇ, ਜਿਵੇਂ ਕਿ ਤੁਸੀਂ ਆਪਣੇ ਘਰ ਦੀ ਛੱਤ ਤੇ, ਬਾਲਕੋਨੀ ਜਾਂ ਫਿਰ ਵਿਹੜੇ ਦੇ ਵਿੱਚ ਜਲਾ ਸਕਦੇ ਹੋ, ਕਿਉਂਕਿ ਜਦੋਂ ਅਸੀਂ ਲਾਲ ਮਿਰਚਾਂ ਨੂੰ ਜਲਾਵਾਂਗੇ ਤੇ ਉਸ ਦੇ ਵਿੱਚੋਂ ਜਿਹੜੀ ਕੜੱਤਣ ਨਿਕਲਦੀ ਹੈ, ਉਸ ਦੇ ਨਾਲ ਕਿਸੇ ਨੂੰ ਵੀ ਪ੍ਰੋਬਲਮ ਨਾ ਆਵੇ। ਇਸ ਕਰਕੇ ਇਹਨਾਂ ਨੂੰ ਤੁਸੀਂ ਖੁੱਲ੍ਹੇ ਸਥਾਨ ਤੇ ਜਲਾਉਣਾ ਆਪਣੇ ਘਰ ਦੇ ਵਿੱਚ। ਜੇਕਰ ਤੁਸੀਂ ਇਹਨਾਂ ਨੂੰ ਛੱਤ ਤੇ ਜਲਾਓਗੇ ਤਾਂ ਤੁਹਾਡੇ ਲਈ ਹੋਰ ਵੀ ਜ਼ਿਆਦਾ ਉੱਤਮ ਹੈ। ਪਰ ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਧਿਆਨ ਰੱਖਣਾ ਕਿ ਨਾ ਤਾਂ ਤੁਹਾਨੂੰ ਕੋਈ ਦੇਖੇ ਤੇ ਨਾ ਹੀ ਤੁਹਾਨੂੰ ਕੋਈ ਰੋਕੇ ਟੋਕੇ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ, ਕਿਸੇ ਵੀ ਸਮੇਂ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਭਾਵੇਂ ਤਾਂ ਤੁਹਾਡੇ ਦੁਸ਼ਮਣ ਸਾਹਮਣੇ ਤੋਂ ਤੁਹਾਡੇ ਤੇ ਵਾਰ ਕਰਦੇ ਨੇ, ਭਾਵੇਂ ਪਿੱਠ ਪਿੱਛੇ ਕਰਦੇ ਨੇ ਤੇ ਭਾਵੇਂ ਤੁਹਾਡੇ ਉੱਪਰ ਕਾਲਾ ਜਾਦੂ, ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਇਹ ਸਾਰੀਆਂ ਹੀ ਪ੍ਰੋਬਲਮ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਵੱਡੀ ਤੋਂ ਵੱਡੀ ਬੁਰੀ ਨਜ਼ਰ ਹੈ ਜਿਹੜੀ, ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਂਦੀ ਹੈ। ਜਿਹੜੇ ਦੁਕਾਨਦਾਰ ਨੇ ਜਾਂ ਬਿਜ਼ਨਸਮੈਨ ਨੇ, ਉਹ ਆਪਣੀ ਦੁਕਾਨ ਜਾਂ ਬਿਜ਼ਨਸ ਵਾਲੀ ਦੁਕਾਨ ਤੇ ਵੀ, ਜਿੱਥੇ ਉਹ ਬਿਜ਼ਨਸ ਕਰਦੇ ਹਨ, ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹਨ।
ਜੇਕਰ ਤੁਸੀਂ ਬਿਜ਼ਨਸ ਵਾਲੀ ਜਗ੍ਹਾ ਤੇ ਜਾਂ ਦੁਕਾਨ ਤੇ ਕਰ ਰਹੇ ਹੋ, ਤਾਂ ਉੱਥੇ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰਨਾ ਹੈ ਕਿ ਚਾਰ ਲਾਲ ਮਿਰਚਾਂ ਨੂੰ ਲੈ ਕੇ ਤੁਸੀਂ ਹੱਥ ਦੇ ਵਿੱਚ ਪੂਰੀ ਦੁਕਾਨ ਦੇ ਵਿੱਚ ਇੱਕ ਚੱਕਰ ਕੱਢਣਾ ਹੈ ਤੇ ਇਹਨਾਂ ਨੂੰ ਉੱਥੇ ਜਲਾਉਣਾ ਨਹੀਂ। ਬਸ ਚੱਕਰ ਕੱਢਣ ਤੋਂ ਬਾਅਦ ਦੇ ਵਿੱਚ ਇਹਨਾਂ ਤੁਸੀਂ ਕਿਸੇ ਖੁੱਲ੍ਹੇ ਜਗ੍ਹਾ ਤੇ ਸੁੱਟ ਦੇਣਾ ਹੈ, ਦੁਕਾਨ ਤੋਂ ਥੋੜ੍ਹੀ ਦੂਰੀ ਤੇ ਸੁੱਟ ਦੇਣਾ। ਅਗਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਤੁਹਾਡੇ ਪੈਸੇ ਤੇ, ਤੁਹਾਡੀ ਦੁਕਾਨ ਤੇ, ਤੁਹਾਡੇ ਬਿਜ਼ਨਸ ਤੇ, ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਇਹ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹਟ ਜਾਣਗੀਆਂ। ਇਹ ਛੋਟਾ ਜਿਹਾ ਉਪਾਅ ਇਸ ਨੂੰ ਕਰਿਓ ਤੇ ਇੱਕ ਵਾਰ ਤੁਸੀਂ ਇਸ ਦਾ ਰਿਜ਼ਲਟ ਜ਼ਰੂਰ ਦੇਖਿਓ। ਇਹ ਸਿੰਪਲ ਜਿਹਾ ਉਪਾਅ ਇੱਕ ਵਾਰ ਤੁਸੀਂ ਜ਼ਰੂਰ ਕਰਕੇ ਦੇਖਣਾ, ਅਜਮਾ ਕੇ ਦੇਖਣਾ ਅਤੇ ਹੋਰ ਲੋਕਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਜੇਕਰ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।